ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਾਂ ਇੱਕ ਨਵਾਂ ਬਲੌਗ ਲੈ ਕੇ ਫੇਰ ਆਏ ਆ। ਆਪਾਂ ਆਏ ਹੋਏ ਆ ਆਪਣੇ ਪੇਕੇ ਪਿੰਡ ਮੱਲਾਂ ਤੇ ਤੁਹਾਨੂੰ ਦਿਖਾਉਣੇ ਆ ਆਪਣਾ ਪੇਕਿਆਂ ਦਾ ਪਿੰਡ, ਬਹੁਤ ਹੀ ਸੋਹਣਾ ਪਿੰਡ। ਨਵਤਾਜ ਤੇ ਗੁਰਫਤਿਹ ਦੋਨੇ ਭਰਾ ਭਰਾ ਨਹਾਉਂਦੇ ਆ। ਨਾ ਪੁੱਤ, ਏਦਾਂ ਨਾ ਕਰੋ, ਬਹਿ ਕੇ ਨਹਾ ਲਓ। ਪਰ ਇਹ ਲੜਦੇ ਵੀ ਬਹੁਤ ਆ, ਮਿੰਟ ਵਿੱਚ ਦੀ ਲੜ ਪੈਂਦੇ ਆ, ਪਰ ਇਹਨਾਂ ਦਾ ਆਪਸ ਵਿੱਚ ਪਿਆਰ ਵੀ ਜਿਹੜਾ ਬਹੁਤ ਆ। ਦੇਖੋ ਜੀ, ਪਿੰਡ ਦੇਖੋ ਸਾਡਾ ਕਿੰਨਾ ਸੋਹਣਾ। ਆਮ ਪਿੰਡਾਂ ਵਿੱਚ ਹੁਣ ਜਿਵੇਂ ਐਂ ਦਰਖਤ ਵਗੈਰਾ, ਸੱਥਾਂ ਵਗੈਰਾ ਨਹੀਂ ਹੈਗੀਆਂ ਤੇ ਪਰ ਦੇਖੋ ਸਾਹਮਣੇ ਅੰਕਲ ਹੁਣੀ ਵੀ ਬੈਠੇ ਨੇ। ਕਿੰਨੇ ਸੰਘਣੇ ਸੰਘਣੇ ਆ ਜਿਹੜੇ ਬੋਹੜ ਆ ਤੇ ਬੂਟੇ ਲੱਗੇ ਹੋਏ ਆ, ਕਿੰਨਾ ਖੁੱਲ੍ਹਾ ਹਰਾ। ਜਦੋਂ ਅਸੀਂ ਹਨਾ ਛੋਟੇ ਹੁੰਦੇ ਸੀਗੇ ਤੇ ਅਸੀਂ ਸਾਰਾ ਦਿਨ ਨਾ ਬੋਹੜ ਥੱਲੇ ਹੀ ਬੈਠੇ ਰਹਿੰਦੇ ਸੀ, ਖੇਡੀ ਜਾਣਾ ਸਾਰਾ ਦਿਨ। ਜਿਵੇਂ ਹੁਣ ਜੂਨ ਦੀਆਂ ਛੁੱਟੀਆਂ ਹੋਈਆਂ ਹੋਈਆਂ ਹਨਾ, ਬੱਚੇ ਕੋਈ ਨਿਕਲਦੇ ਹੀ ਨਹੀਂ ਬਾਹਰ, ਜਮਾਂ ਹੀ ਸੁੰਨਸਾਨ ਪਈ ਆ। ਤੇ ਪਰ ਅਸੀਂ ਤਾਂ ਬਹੁਤ ਜ਼ਿਆਦਾ ਇੰਜੋਏ ਕਰਦੇ ਹੁੰਦੇ ਸੀਗੇ, ਸਾਰਾ ਦਿਨ ਸਾਰਾ ਦਿਨ ਹੀ ਖੇਡਦੇ ਰਹਿੰਦੇ ਸੀਗੇ। ਆ ਜਿਹੜਾ ਸਾਹਮਣੇ ਦਿਖ ਰਿਹਾ ਨਾ, ਇਹ ਖੂਹ ਆ। ਸਾਡੇ ਨਾ ਇੱਥੇ ਖੂਹ ਬਣਿਆ ਹੁੰਦਾ ਸੀ, ਹੁਣ ਇਹ ਸਾਰਾ ਸਿਸਟਮ ਬੰਦ ਕਰਤਾ। ਤੁਹਾਨੂੰ ਮੈਂ ਦਿਖਾਉਣੀ ਆ। ਇੱਥੇ ਨਾ ਪਹਿਲਾਂ ਪਹਿਲਾਂ ਅੱਜ ਤੋਂ 15 ਕੁ ਸਾਲ ਪਹਿਲਾਂ ਹੀ ਤੇ ਲੋਕਾਂ ਦੇ ਘਰਾਂ 'ਚ ਮੋਟਰਾਂ ਨਹੀਂ ਸੀ ਲੱਗੀਆਂ ਹੁੰਦੀਆਂ ਤੇ ਜਿਹੜੀਆਂ ਕੱਪੜੇ ਵਗੈਰਾ ਵੀ ਅਸੀਂ ਸਾਰੇ ਇੱਥੇ ਹੀ ਧੋਂਦੇ ਹੁੰਦੇ ਸੀਗੇ। ਹੁਣ ਇਹ ਬੰਦ ਕਰਤਾ, ਹੁਣ ਸਾਰਿਆਂ ਨੇ ਨਾ ਮੋਟਰਾਂ ਵਗੈਰਾ ਲਵਾ ਲਈਆਂ। ਆ ਵੀ ਖੇਲਾਂ ਬਣੀਆਂ ਹੋਈਆਂ ਇੱਥੇ। ਆ ਵੀ ਇੱਥੇ ਤਿੰਨ ਖੇਲਾਂ ਹੁੰਦੀਆਂ ਸੀਗੀਆਂ, ਇੱਕ ਉਹ ਜਮਾ ਦੱਬੀ ਗਈ ਥੱਲੇ ਤੇ ਉਧਰੋਂ ਪਾਣੀ ਆਉਂਦਾ ਸੀ ਉੱਪਰੋਂ। ਇਹ ਖੂਹ ਵਿਚਾਲੇ ਸੇਮ ਏਦਾਂ ਹੀ ਸੀਗਾ ਤੇ ਖੇਲਾਂ 'ਚ ਪਾਣੀ ਪੈਂਦਾ ਸੀ ਤੇ ਇੱਥੇ ਸਾਰੀਆਂ ਸਾਡੀਆਂ ਮੰਮੀਆਂ, ਚਾਚੀਆਂ, ਤਾਈਆਂ ਸਾਰੇ ਪੱਤੀ, ਸਾਡੀ ਜਿਹੜੀ ਇਹ ਪੱਤੀ ਆ ਮੱਲਾ ਪੱਤੀ ਆ, ਤੇ ਇੱਥੇ ਅਸੀਂ ਕੱਪੜੇ ਧੋਂਦੇ ਹੁੰਦੇ ਸੀਗੇ ਤੇ ਬੜਾ ਹੀ ਮਜ਼ਾ ਆਉਂਦਾ ਸੀ। ਪਾਣੀ ਵੀ ਸਾਰਾ ਅਸੀਂ ਇੱਥੇ ਹੀ ਢੋਂਦੇ ਹੁੰਦੇ ਸੀਗੇ। ਲੋਕਾਂ ਦੇ ਘਰਾਂ 'ਚ ਮੋਟਰਾਂ ਨਹੀਂ ਸੀ ਹੁੰਦੀਆਂ, ਹੁਣ ਹੀ ਲਵਾਈਆਂ ਲੋਕਾਂ ਨੇ ਜਿਵੇਂ ਜ਼ਿਆਦਾ ਮੋਟਰਾਂ। ਤੁਹਾਨੂੰ ਮੈਂ ਖੂਹ ਦਿਖਾਉਣੀ ਆ। ਖੂਹ ਦੇਖੋ ਕਿੰਨਾ ਸੋਹਣਾ। ਵਧੀਆ ਗੱਲ ਆ ਵੀ ਇਹ ਸਾਂਭ ਕੇ ਰੱਖਿਆ ਹੋਇਆ ਇੱਥੋਂ ਦੇ, ਨਹੀਂ ਤਾਂ ਭਰ ਭੁਰ ਦਿੰਦੇ ਆ ਹਨਾ। ਬੰਦ ਪਿਆ ਬਿਲਕੁਲ, ਡੂੰਘਾ ਬਹੁਤ ਆ ਵੈਸੇ ਇਹ। ਤੇ ਇਹਨੂੰ ਪ੍ਰੋਪਰ ਤਰੀਕੇ ਨਾਲ ਉੱਪਰੋਂ ਨਾ ਇਹਨਾਂ ਨੇ ਕਵਰ ਕਰਤਾ ਵੀ ਕੋਈ ਬੱਚਾ ਵਗੈਰਾ ਨਾ ਹਨਾ ਵਿੱਚ ਡਿੱਗ ਪਵੇ। ਸਾਰਾ ਉੱਪਰੋਂ ਜਾਲ ਪਾਤਾ ਇਹਦੇ। ਉਧਰ ਪਰਾਂ ਖੇਲ ਦੀਂਹਦੀ ਆ ਨਾ ਇੱਕ, ਉੱਥੇ ਖੇਲ ਤੋਂ ਦੀ ਇੱਧਰ ਪਾਣੀ ਆਉਂਦਾ ਹੁੰਦਾ ਸੀ। ਇੱਧਰੋਂ ਪਾਣੀ ਆਉਣਾ ਸਾਰੇ ਇੱਧਰ ਤੇ ਇੱਥੇ ਬਹਿ ਕੇ ਸਾਰੇ ਜਿੱਦਾਂ ਕੱਪੜੇ ਧੋਂਦੇ ਹੁੰਦੇ ਸੀਗੇ। ਬਹੁਤ ਰੌਣਕ ਰਹਿੰਦੀ ਸੀ ਸਾਰਾ ਦਿਨ ਫਲੇ ਦੇ ਵਿੱਚ। ਇਹਨੂੰ ਫਲਾ ਕਹਿੰਦੇ ਆ ਅਸੀਂ। ਤੇ ਮੱਝਾਂ ਵੀ ਸਾਰੇ ਲੋਕ ਇੱਥੇ ਹੀ ਨਵਾਉਂਦੇ ਸੀਗੇ। ਖੁੱਲਾ ਖੁੱਲਾ ਵਾ, ਬਹੁਤ ਵਧੀਆ ਮਾਹੌਲ ਹੈ ਇੱਥੇ।
ਤੇ ਸਾਹਮਣੇ ਇੱਧਰ ਸੱਥ ਬਣੀ ਹੋਈ ਆ। ਡਿੱਗ ਪਓਗੇ ਗੁਰਫਤਿਹ, ਚੱਪਲਾਂ ਪਾ ਲਓ ਪੁੱਤ, ਪਾ ਲਓ, ਪਾ ਲਓ ਚੱਪਲਾਂ। ਇੱਧਰ ਸਾਰਾ ਖੁੱਲ੍ਹਾ। ਤੇ ਆ ਇੱਧਰ ਖੇਲ ਬਣੀ ਹੋਈ ਆ ਇੱਥੇ। ਹੁਣ ਵੀ ਇਦਾਂ ਹੀ ਆ, ਜਿਵੇਂ ਪਸ਼ੂ ਆ ਸਾਰੇ ਇੱਥੋਂ ਪਾਣੀ ਵਗੈਰਾ ਪੀ ਲੈਂਦੇ ਆ। ਤੇ ਅੱਗੇ ਅਸੀਂ ਪਸ਼ੂ ਨੂੰ ਪਾਣੀ ਵੀ ਇੱਥੇ ਹੀ ਪਿਆਉਂਦੇ ਹੁੰਦੇ ਸੀ ਸਾਰਿਆਂ ਨੂੰ, ਇੱਥੇ ਹੀ ਨਵ੍ਹਾਉਣਾ। ਬਹੁਤ ਸੋਹਣਾ ਪਿੰਡ ਆ ਸਾਡਾ। ਇਹ ਆ ਮੇਰੇ ਪੇਕਿਆਂ ਦਾ ਘਰ, ਖੁੱਲ੍ਹਾ ਡੁੱਲ੍ਹਾ ਘਰ। ਬਹੁਤ ਜੀ ਲੱਗਦਾ ਜਦੋਂ ਅਸੀਂ ਇੱਥੇ ਆ ਜਾਂਦੇ ਆ। ਪਰ ਹੁਣ ਜਿੱਦਾਂ ਰੌਣਕ ਬਹੁਤ ਘਟੀ ਹੋਈ ਆ, ਅੱਗੇ ਰੌਣਕ ਬਹੁਤ ਹੁੰਦੀ ਸੀ, ਹੁਣ ਇੰਨੀ ਰੌਣਕ ਨਹੀਂ ਹੈਗੀ। ਪਹਿਲਾਂ ਬਹੁਤ ਰੌਣਕ ਹੁੰਦੀ ਸੀਗੀ ਇੱਥੇ। ਤੇ ਸਾਹਮਣੇ ਦਿਖਾਉਨੇ ਆ ਤੁਹਾਨੂੰ ਗੁਰਫਤਿਹ ਦੀ ਗੱਡੀ, ਨਿੱਕੀ ਜਿਹੀ ਗੱਡੀ। ਇਹ ਸਾਰਾ ਇੱਥੇ ਖੇਤੀਬਾੜੀ ਦਾ ਸਮਾਨ ਪਿਆ ਵਾ, ਟਰੈਕਟਰ ਵਗੈਰਾ ਖੜ੍ਹੇ ਹੁੰਦੇ ਆ। ਖਿਲਾਰਾ ਬਹੁਤ ਪਿਆ ਹੋਇਆ ਇੱਥੇ। ਪਿੰਡਾਂ ਦੇ ਘਰ ਊਂ ਬਹੁਤ ਖੁੱਲ੍ਹੇ ਖੁੱਲ੍ਹੇ ਹੁੰਦੇ ਆ ਨਾ, ਜੀ ਬਹੁਤ ਲੱਗਦਾ ਪਿੰਡਾਂ ਦੇ ਵਿੱਚ। ਤੁਹਾਨੂੰ ਅੰਦਰੋਂ ਵੀ ਦਿਖਾਉਨੇ ਆ ਪੇਕਿਆਂ ਦਾ ਘਰ। ਪੇਕੇ ਸ਼ਬਦ ਹੀ ਇਹੋ ਜਿਹੇ ਆ ਨਾ, ਕਿੰਨਾ ਵਧੀਆ ਲੱਗਦਾ ਪੇਕਿਆਂ ਦਾ ਘਰ। ਇਹ ਹੈ ਜੀ ਆਪਣੇ ਪੇਕਿਆਂ ਦਾ ਘਰ ਅੰਦਰੋਂ। ਇੱਧਰ ਰਸੋਈ ਤੇ ਇੱਧਰ ਹੈਗਾ ਡਰਾਇੰਗ ਰੂਮ। ਤੁਹਾਨੂੰ ਫੋਟੋਆਂ ਦਿਖਾਉਣੀ ਆ ਡਰਾਇੰਗ ਰੂਮ ਦੇ ਵਿੱਚ ਪਈਆਂ ਮੇਰੀਆਂ। ਆ ਮੇਰੀਆਂ ਭਤੀਜੀਆਂ ਦੋਨੋਂ, ਹਰਲੀਨ ਤੇ ਗੁਰਲੀਨ। ਜਿੱਦਾਂ ਗੁਰਲੀਨ ਬਾਰੇ ਤੁਸੀਂ ਜਾਣਦੇ ਹੋ ਵੀ ਬਹੁਤ ਵਧੀਆ ਖੇਡਦੀ ਆ ਇਹ, ਹੁਣ ਇਹ 13 ਸਾਲ ਦੀ ਹੋ ਗਈ ਆ, ਇਹ ਇੰਡੀਆ ਦੀ ਟੀਮ ਲਈ ਵੀ ਖੇਡਿਆ ਹੀ ਆ ਇਹ। ਤੇ ਹਰਲੀਨ ਵੀ ਸਾਡੀ ਬਹੁਤ ਸੋਹਣਾ ਖੇਡਦੀ ਆ। ਤੇ ਉੱਪਰ ਜਿਹੜੀ ਫੋਟੋ ਆ, ਇਹ ਹੈਗੀ ਆ ਮੇਰੀ ਅੰਗੇਜਮੈਂਟ ਦੀ, ਜਦੋਂ ਮੇਰਾ ਮੰਗਣਾ ਹੋਇਆ ਸੀ। ਜੇ ਕਿਤੇ ਹੁਣ ਦੇ ਸਮੇਂ 'ਚ ਮੇਰਾ ਮੰਗਣਾ ਹੁੰਦਾ, ਮੈਂ ਬਹੁਤ ਸੋਹਣੀ ਤਿਆਰ ਹੋਣਾ ਸੀ, ਪਰ ਦੇਖੋ ਇੱਥੇ ਕਿਵੇਂ ਬਿਠਾਤਾ। ਤੇ ਆਹ ਹੈਗੀ ਆ ਮੇਰੀ ਗ੍ਰੈਜੂਏਸ਼ਨ ਦੀ, ਮੈਨੂੰ ਜਦੋਂ ਡਿਗਰੀ ਮਿਲੀ ਸੀ ਬੀਏ ਦੀ, ਤੇ ਮੈਨੂੰ ਐਮਏ ਦੀ ਵੀ ਮਿਲੀ ਸੀ ਉਹ, ਪਰ ਮੈਂ ਆਪਦੇ ਸਹੁਰੇ ਲੈ ਗਈ ਉੱਥੇ ਕੌਂਕੇ। ਤੇ ਆ ਵੀ ਮੇਰੀ ਡਿਗਰੀ ਦੀ ਫੋਟੋ ਆ। ਆ ਵੀ ਮੇਰੀਆਂ ਭਤੀਜੀਆਂ, ਆ ਮੇਰੇ ਭਾਣਜਾ ਤੇ ਭਾਣਜੀ, ਆ ਸਾਡੀ ਗੁਰਲੀਨ ਕੌਰ ਸਿੱਧੂ, ਆ ਮੇਰਾ ਸੋਹਣਾ ਜਿਹਾ ਵੀਰਾ। ਟਰੈਕਟਰਾਂ ਦਾ ਬਹੁਤ ਸ਼ੌਕੀਨ ਆ ਇਹ, ਖੇਤੀਬਾੜੀ ਦਾ ਤੇ ਟਰੈਕਟਰਾਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ ਇਹਨੂੰ।
ਹਾਏ, ਮੈਨੂੰ ਫੋਟੋਆਂ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ ਵੀ ਮੇਰੀਆਂ ਫੋਟੋਆਂ ਹਲੇ ਵੀ ਉਵੇਂ ਹੀ ਰੱਖੀਆਂ ਹੋਈਆਂ। ਕੁਛ ਕੁ ਤਾਂ ਮੈਂ ਲੈ ਗਈ ਇੱਥੋਂ ਤੇ ਪਰ ਮੈਂ ਕੁਛ ਕੁ ਰੱਖੀਆਂ, ਮੰਮੀ ਕਹਿੰਦੀ ਨਹੀਂ ਦੇਣੀਆਂ ਨਹੀਂ, ਅਸੀਂ ਇੱਥੇ ਹੀ ਰੱਖਣੀਆਂ ਵਾ। ਕਿੰਨਾ ਸੋਹਣਾ ਹਨਾ ਸਮਾਂ ਹੁੰਦਾ ਜਦੋਂ ਆਪਾਂ ਪੜ੍ਹਦੇ ਹੁੰਦੇ ਆ। ਤੇ ਸਾਹਮਣੇ ਇੱਧਰ ਜਿਹੜਾ ਉਹ ਸਟੋਰ ਆ ਸਾਡਾ, ਉੱਪਰ ਪੌੜੀਆਂ, ਪੁਰਾਣਾ ਟੀਵੀ ਵੀ ਸਾਡਾ ਸਾਂਭ ਕੇ ਰੱਖਿਆ ਹੋਇਆ। ਇੱਧਰ ਵਾਸ਼ਰੂਮ ਆ ਗਏ ਤੇ ਆਹ ਸਾਡਾ ਰੂਮ ਜਿੱਥੇ ਅਸੀਂ ਆ ਕੇ ਸੌਂਦੇ ਹੁੰਦੇ ਆ। ਸਾਨੂੰ ਨੀਂਦ ਇਸੇ ਕਮਰੇ 'ਚ ਹੀ ਆ ਕੇ ਆਉਂਦੀ ਆ ਤੇ ਇੱਥੇ ਅਸੀਂ ਆ ਕੇ ਸੌਂਦੇ ਹੁੰਦੇ ਆ। ਤੇ ਇੱਧਰ ਆ ਮੇਰੇ ਤਾਇਆ ਜੀ ਕਾ ਘਰ, ਵਿੱਚ ਹੀ ਆ, ਜਿੱਦਾਂ ਆਪਣੇ ਰੂਮ ਆ ਨਾ, ਸਾਹਮਣੇ ਵਿੱਚ ਦੀ ਗੇਟ ਆ। ਤੇ ਇਦਾਂ ਸਾਹਮਣੇ ਇਹਨਾਂ ਦਾ ਘਰ ਆ, ਵਿੱਚ ਹੀ ਆ, ਮਤਲਬ ਘਰ ਦੇ ਵਿੱਚ ਹੀ ਆ। ਅਸੀਂ ਦੋ ਘਰ ਇਕੱਠੇ ਆ ਤੇ ਕਦੇ ਇੱਧਰ ਆ ਜਾਂਦੇ ਆ, ਕਦੇ ਉੱਧਰ। ਬੜਾ ਜੀ ਲੱਗਦਾ ਆ ਕੇ, ਹਨਾ। ਤੇ ਆਜੋ ਮੈਂ ਹੁਣ ਤੁਹਾਨੂੰ ਕੋਠੇ ਤੋਂ ਦਿਖਾਉਣੀ ਆ। ਆ ਚਰਖਾ ਵਿਚਾਰਾ ਕੋਠੇ ਤੇ ਸਿੱਟਿਆ ਪਿਆ ਮੰਮੀ ਦਾ। ਇਹਨੂੰ ਹੁਣ ਜਦੋਂ ਮੈਂ ਨੈਕਸਟ ਟਾਈਮ ਆਉਂਗੀ ਜਾਂ ਹੁਣ ਹੀ ਇਹਨੂੰ ਕਰਾਂਗੇ ਆਪਾਂ ਠੀਕ। ਤੇ ਇਹਦਾ ਸਾਰਾ ਵਿਚਾਰੇ ਦਾ ਸੈਟਿੰਗ ਜੀ ਹਿਲਾਈ ਪਈ ਆ। ਕਿੰਨੀ ਹਵਾ ਆਉਂਦੀ ਆ ਖੁੱਲੀ ਖੁੱਲੀ ਜਿਹੀ। ਤੇ ਆਹ ਤੁਸੀਂ ਮੈਨੂੰ ਜ਼ਰੂਰ ਦੱਸਣਾ ਵੀ ਆਹ ਕੀ ਪਿਆ ਵਾ, ਜਿਵੇਂ ਹੱਥ ਲਗਾ ਰਹੀ ਆ, ਇਹਦੇ ਨਾਲ ਆਪਾਂ ਕੀ ਕਰਦੇ ਸੀ ਤੇ ਇਸ ਸੰਦ ਦਾ ਨਾਮ ਕੀ ਆ, ਕਾਹਦੇ ਲਈ ਵਰਤਿਆ ਜਾਂਦਾ ਸੀ, ਤੁਸੀਂ ਇਹ ਜ਼ਰੂਰ ਦੱਸਣਾ। ਪਿੰਡਾਂ 'ਚ ਤਾਂ ਹਨਾ ਏਦਾਂ ਵਧੀਆ ਲੱਗਦਾ। ਹੁਣ ਸ਼ਹਿਰ 'ਚ ਆਪਾਂ ਨੂੰ ਹਰ ਕੁਝ ਲੈਣ ਜਾਣਾ ਪੈਂਦਾ। ਕੋਈ ਵੀ ਸਮਾਨ ਜ਼ਰੂਰਤ ਦਾ ਲੈਣਾ ਆਪਾਂ ਪਿੰਡਾਂ 'ਚ ਆਪਾਂ ਨੂੰ ਆਮ ਹੀ ਮਿਲ ਜਾਂਦਾ, ਆਮ ਵੇਚਣ ਆ ਜਾਂਦੇ ਆ, ਹਨਾ। ਆਲੂ ਗੰਢੇ ਵਾਲਾ ਭਾਈ ਆ ਗਿਆ, ਆਲੂ ਗੰਢੇ ਆ ਜਾਓ ਲੈ ਲਓ। ਤੇ ਜਿਹੜਾ ਤੁਹਾਨੂੰ ਸਵਾਲ ਪੁੱਛਿਆ ਸੀ ਵੀ ਇਸ ਨੂੰ ਕੀ ਕਿਹਾ ਜਾਂਦਾ ਵਾ, ਤੇ ਜਿਹੜਾ ਇਸ ਦਾ ਸਹੀ ਜਵਾਬ ਦੇਵੇਗਾ ਤੇ ਆਪਾਂ ਉਹਨਾਂ ਦਾ ਨਾਮ ਵੀ ਵੀਡੀਓ ਦੇ ਵਿੱਚ ਜ਼ਰੂਰ ਲਵਾਂਗੇ ਵੀ ਇਹਨਾਂ ਨੇ ਸਵਾਲ ਦਾ ਜਿਹੜਾ ਸਹੀ ਜਵਾਬ ਦਿੱਤਾ। ਤੇ ਚੰਗੀ ਤਰ੍ਹਾਂ ਮੈਂ ਤੁਹਾਨੂੰ ਦਿਖਾ ਵੀ ਦਿੰਨੀ ਆ। ਇਹ ਨਾ ਮੂਹਰੇ ਢੋਲ ਵਗੈਰਾ ਪਏ ਆ, ਨਹੀਂ ਤਾਂ ਥੱਲੇ ਰੱਖ ਕੇ ਦਿਖਾ ਦੇਣਾ ਸੀ।
ਜਿਨ੍ਹਾਂ ਨੇ ਇੱਥੇ ਕੁਝ ਚੀਜ਼ਾਂ ਬਣਾਈਆਂ, ਉਹਨਾਂ ਨੂੰ ਤਾਂ ਪਤਾ ਹੋਊ ਵੀ ਇਹ ਕੀ ਆ, ਤੇ ਸਾਨੂੰ ਜ਼ਰੂਰ ਜਵਾਬ ਦਿਓ ਵੀ ਇਹ ਕੀ ਆ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ ਮੇਰੇ ਪੇਕਿਆਂ ਦਾ ਪਿੰਡ? ਤੇ ਸਾਰੇ ਜਾਣੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਤਾਂ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।